ਗੁਰੂ ਦੀ ਇਹ ਸੰਗਤੇ ਅਕਾਲ ਤਖਤ ਸਾਹਿਬ ਨੂੰ ਦੇਖੋ, ਇਹ ਢਾਹ ਢੇਰੀ ਕਿਹਨਾਂ ਨੇ ਕਰਵਾਇਆ? ਬਾਦਲਾਂ ਨੇ। ਬਾਦਲਾਂ ਦੇ ਉਹ ਨਾਲ ਦੇ ਲਾਣੇ ਨੇ, ਲੌਂਗੋਵਾਲ, ਟੌਹੜਾ, ਆ ਮਹੇਸ਼ ਇੰਦਰ ਜੋ ਕਿ ਬਾਦਲ ਦਾ ਰਿਸ਼ਤੇਦਾਰ, ਇਸ ਨੂੰ ਡੀਸੀ ਲਾਇਆ ਬਾਦਲਾਂ ਨੇ ਰਾਤੋਂ ਰਾਤ, ਕਿਉਂਕਿ ਪਹਿਲੇ ਡੀਸੀ ਨੇ ਕਹਿ ਦਿੱਤਾ ਸੀ ਕਿ ਮੈਂ ਸਾਈਨ ਨਹੀਂ ਕਰਨੇ, ਅਕਾਲ ਤਖਤ ਸਾਹਿਬ ਢਾਹ ਢੇਰੀ ਕਰਨ ਦੇ ਲਈ ਮੈਂ ਆਗਿਆ ਨਹੀਂ ਦੇਣੀ। ਉਹ ਤੋਂ ਬਾਅਦ ਬਾਦਲ ਨੇ ਆਪਣੇ ਰਿਸ਼ਤੇਦਾਰ ਨੂੰ ਰਾਤੋਂ ਰਾਤ ਲਾ ਕੇ ਕਿਹਾ ਕਰਦੇ ਸਾਈਨ, ਫਿਰ ਕਰਤੇ ਬਾਦਲ ਦੇ ਰਿਸ਼ਤੇਦਾਰ ਨੇ ਸਾਈਨ ਮਹੇਸ਼ ਇੰਦਰ ਨੇ। ਇੰਦਰਾ ਗਾਂਧੀ ਦੇ ਨਾਲ ਮਿਲ ਕੇ ਬਾਦਲਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਾਇਆ। ਨਾਲ ਰਲੇ ਹੋਏ ਸੀ ਟੌਹੜਾ, ਲੌਂਗੋਵਾਲ, ਆ ਜਿੰਨੇ ਵੀ ਪਾਪੀ ਤੁਸੀਂ ਦੇਖ ਰਹੇ ਹੋ TV ਦੀ ਸਕਰੀਨ ਤੇ, ਸਰਜੀਤ ਬਰਨਾਲਾ, ਆ ਜਿੰਨੇ ਹੱਥ ਖੜੇ ਕਰਕੇ ਬਾਹਰ ਆਏ ਸੀ, ਇਹਨਾਂ ਦੀਆਂ ਤਸਵੀਰਾਂ ਦੇਖ ਲਓ ਪਾਪੀਆਂ ਦੀਆਂ। ਰਾਮੂ ਵਾਲੀਆ, ਇਹ ਅੰਦਰੋਂ ਸੂਹੀਏ ਸੀ ਭਾਰਤੀ ਫੌਜ ਦੇ, ਅੰਦਰੋਂ ਦੱਸਦੇ ਸੀ ਕਿ ਇੱਥੇ ਫਾਇਰ ਕਰੋ, ਇੱਥੇ ਫਾਇਰ ਕਰੋ, ਇੱਥੇ ਨੇ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਹੋ ਜਾਂਦੇ ਨੇ, ਉਸ ਤੋਂ ਬਾਅਦ ਇਹ ਹੱਥ ਖੜੇ ਕਰਕੇ ਬਾਹਰ ਆ ਜਾਂਦੇ ਨੇ। ਅੱਜ ਫੇਰ ਇਹ ਗੁਰੂ ਘਰ ਦੀ ਕਮੇਟੀ 'ਚ ਨੇ, ਅੱਜ ਫੇਰ ਇਹ ਕਾਂਡ ਕਰਦੇ ਨੇ, ਪਾਪ ਕਰਦੇ ਨੇ, ਕਿਉਂਕਿ ਪਾਪੀ ਨੇ, ਹਰਾਮੀ ਨੇ, ਹਰਾਮਖੋਰ ਨੇ, ਗੁਰੂ ਘਰ ਦੇ ਦੋਸ਼ੀ ਨੇ। ਹੁਣ ਇਹ ਕਿਹੜਾ ਵੱਡਾ ਗੁਨਾਹ ਕਰਦੇ ਨੇ? ਤੁਸੀਂ TV ਦੀ ਸਕਰੀਨ ਵੱਲ ਨੂੰ ਦੇਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤੁਰੇ ਆਉਂਦੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਹੱਥ ਖੜੇ ਕਰਕੇ ਬਾਹਰ ਆਏ ਸੀ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਵਾਇਆ, ਭਾਰਤੀ ਹਕੂਮਤ ਦੇ ਸੂਹੀਏ ਬਣ ਕੇ ਚੱਲੇ। ਅੱਜ ਵੀ ਇਹ ਜਿੰਦੇ ਜਾਗਦੇ ਨੇ, ਪੰਥ ਦਾ ਘਾਣ ਕਰਦੇ ਨੇ, ਨੁਕਸਾਨ ਕਰਦੇ ਨੇ, ਅੱਜ ਵੀ ਕਰਦੇ ਨੇ। ਹੁਣ ਤੁਹਾਨੂੰ ਦਿਖਾਉਨੇ ਆ ਕਿ ਇੱਕ ਪਾਸੇ ਤਾਂ ਤੁਸੀਂ ਉਹ ਪੌੜੀਆਂ ਦੇ ਦਰਸ਼ਨ ਕਰੋ ਜਿਸ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਜਿਸ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਇਹਨਾਂ ਪਾਪੀਆਂ ਹਰਾਮੀਆਂ ਨੇ, ਸਰਕਾਰ ਦੇ ਕਹਿਣ ਦੇ ਉੱਤੇ ਜਿੰਦਾ ਲਾ ਰੱਖਿਆ। ਤੇ ਇੱਕ ਪਾਸੇ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤੁਰੇ ਆਉਂਦੇ ਨੇ। ਤੁਹਾਨੂੰ ਲੱਗਦਾ ਕਿ ਸਿੱਖ ਨੇ, ਤੁਹਾਨੂੰ ਲੱਗਦਾ ਕਿ ਇਹ ਤਾਂ ਜੀ ਸਿੰਘ ਨੇ, ਪਰ ਨਹੀਂ, ਗਲਤ ਆ। ਤੁਸੀਂ ਗਲਤ ਸੋਚਦੇ ਹੋ। ਨਾ ਇਹ ਸਿੱਖ ਨੇ, ਨਾ ਇਹ ਸਿੰਘ ਨੇ। ਮੁਗਲਾਂ ਦਾ ਟੋਲਾ ਕਹਿ ਲਓ ਕਿ ਮੁਗਲਾਂ ਦਾ ਟੋਲਾ ਉਹ ਪਾਪੀ ਬੁੱਚੜ ਹਰਾਮੀ ਨੇ ਜਿਨ੍ਹਾਂ ਨੇ ਮੁਗਲਾਂ ਤੋਂ ਬਾਅਦ ਪੰਥ ਦਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਸਿੱਖਾਂ ਦੇ ਬਾਣੇ 'ਚ ਆ ਕੇ, ਸਿੰਘਾਂ ਦੇ ਬਾਣੇ 'ਚ ਆ ਕੇ ਇਹਨਾਂ ਹਰਾਮੀਆਂ ਨੇ ਪੰਥ ਦਾ ਘਾਣ ਬਹੁਤ ਕੀਤਾ। ਇਹ ਨੂਣ ਹਰਾਮੀ ਨੇ, ਗੁਰੂ ਦਾ ਖਾਂਦੇ ਨੇ, ਗੁਰੂ ਦਾ ਹੀ ਨੁਕਸਾਨ ਕਰਦੇ ਨੇ। ਉਹ ਬੁੱਚੜ ਨੇ ਜਿਨ੍ਹਾਂ ਬੁੱਚੜਾਂ ਨੂੰ ਕਦੇ ਭੁੱਲਿਆ ਨਹੀਂ ਜਾਊਗਾ, ਕਦੇ ਨਹੀਂ ਕੋਈ ਪੰਥ ਭੁੱਲੂਗਾ ਇਹਨਾਂ ਬੁੱਚੜਾਂ ਨੂੰ ਕਿ ਇਹਨਾਂ ਨੇ ਪੰਥ ਦਾ ਬਹੁਤ ਘਾਣ ਕੀਤਾ। ਤੁਸੀਂ ਗੁਰੂ ਦੀ ਸੰਗਤ ਤੇ ਦਰਸ਼ਨ ਕਰੋ ਉਹ ਪੌੜੀਆਂ ਦੇ, ਜਿਸ ਪੌੜੀਆਂ ਨੂੰ ਜਿੰਦਾ ਲਾਇਆ ਇਹ ਸ਼੍ਰੋਮਣੀ ਕਮੇਟੀ ਨੇ। ਇਹ ਪੌੜੀਆਂ ਨੂੰ ਜਿੰਦਾ ਕਿਉਂ ਲਾਇਆ? ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਆ ਨਿਸ਼ਾਨ ਸਾਹਿਬ ਜੀ ਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਲਿਖਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਥੱਲੇ ਜੋ ਮੁਗਲ ਤੁਰੇ ਆਉਂਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਇਹਨਾਂ ਦੇ ਉੱਤੇ ਦੇਖੋ ਤਸਵੀਰ ਬਣੀ ਹੋਈ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ। ਉੱਤੇ ਕਿਰਪਾਨ ਆ, ਢਾਲ ਆ, ਕਟਾਰ ਆ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ, ਸਿੰਘ ਲਈ ਚੱਲਦੇ ਨੇ ਤੇ ਘੋੜੇ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਬੈਠੇ ਨੇ। ਇਹ ਚਿੱਤਰਕਾਰੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਾਈ ਸੀ ਕਿ ਇਤਿਹਾਸ ਤੋਂ ਲੋਕ ਜਾਣੂ ਰਹਿਣ, ਇਹ ਦਰਬਾਰ ਸਾਹਿਬ ਦੇ ਅੰਦਰ ਹੀ ਗੁਰੂਆਂ ਦੀ ਤਸਵੀਰ ਬਣਵਾਈ ਜਾਵੇ, ਕਿਉਂਕਿ ਉਹ ਸਮਿਆਂ ਦੇ ਵਿੱਚ ਜਿਸ ਚਿੱਤਰਕਾਰ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸੀ, ਦੇਖਦੇ ਦੇਖਿਆ ਸੀ ਉਹਨਾਂ ਨੇ, ਉਹ ਚਿੱਤਰਕਾਰ ਨੇ ਇਹ ਤਸਵੀਰ ਬਣਾਈ ਸੀ ਅੰਦਰ ਦਰਬਾਰ ਸਾਹਿਬ ਦੇ। ਪਰ ਇਸ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਨੇ ਇਹ ਪੌੜੀਆਂ ਨੂੰ, ਕਿਉਂਕਿ ਇਹ ਮੁਗਲਾਂ ਦਾ ਟੋਲਾ ਦੇਖਣ ਨੂੰ ਤੁਹਾਨੂੰ ਲੱਗਦੇ ਨੇ ਸਿੰਘ ਸਿੱਖ ਨਹੀਂ, ਇਹ ਮੁਗਲ ਨੇ, ਮੁਗਲ ਸਿੰਘਾਂ ਦੇ ਬਾਣੇ 'ਚ ਆ ਗਏ ਨੇ, ਪੰਥ ਦਾ ਘਾਣ ਕਰਦੇ ਨੇ। ਇਹਨਾਂ ਪਾਪੀਆਂ ਤੋਂ, ਇਹਨਾਂ ਹਰਾਮੀਆਂ ਤੋਂ, ਇਹਨਾਂ ਹਰਾਮਖੋਰਾਂ ਤੋਂ ਬਚੋ, ਗੁਰਦੁਆਰੇ ਆਜ਼ਾਦ ਕਰਾਵੋ ਇਹ ਸ਼੍ਰੋਮਣੀ ਕਮੇਟੀ ਵਾਲੇ ਗੁੰਡਿਆਂ ਤੋਂ, ਬਾਦਲ ਦਲੀਆਂ ਤੋਂ। ਗੁਰੂ ਦੀਏ ਸੰਗਤੇ ਕਿੱਡਾ ਵੱਡਾ ਪਾਪ ਕਰਦੇ ਨੇ। TV ਦੀ ਸਕਰੀਨ ਵੱਲ ਨੂੰ ਦੇਖੋ, ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਪੰਥ ਮਹਾਰਾਜ ਕਿਹਨੂੰ ਕਹਿੰਦੇ ਨੇ? ਜਨਰਲ ਅਡਵਾਇਰ ਪਾਪੀ ਨੂੰ, ਜਿਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਕਤਲੇਆਮ ਕਰਾਇਆ ਸੀ, ਕਿਉਂਕਿ ਉਹਨੂੰ ਇਹ ਆਪਣਾ ਪੰਥ ਮਹਾਰਾਜ ਕਹਿੰਦੇ ਨੇ। ਕੌਣ ਕਹਿੰਦੇ ਨੇ? ਸ਼੍ਰੋਮਣੀ ਕਮੇਟੀ ਵਾਲੇ। ਕੌਣ ਕਹਿੰਦੇ ਨੇ? ਜੋ ਨਿਹੰਗ ਜਥੇਬੰਦੀਆਂ ਬਣੀਆਂ ਹੋਈਆਂ ਨੇ, ਸੀ ਤਾਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ, ਪਰ ਅੱਜ ਇਹ ਲਾਡਲੀਆਂ ਫੌਜਾਂ ਜਨਰਲ ਅਡਵਾਇਰ ਦੀਆਂ ਬਣ ਗਈਆਂ ਨੇ, ਕਰੈਤੀਏ ਬਣ ਗਏ ਨੇ, ਗੁਰੂ ਦਾ ਖਾ ਕੇ ਨੂਣ ਹਰਾਮੀ ਬਣ ਗਏ ਨੇ। ਜਿਨ੍ਹਾਂ ਨੇ ਵੀ ਇਹ ਲੋਗੋ ਨੂੰ ਝੰਡਿਆਂ ਤੇ ਲਾਇਆ, ਗੁਰਦੁਆਰਿਆਂ ਦੇ ਵਿੱਚ ਰੁਮਾਲਿਆਂ ਤੇ ਲਾਇਆ, ਗੁੰਮਟਾਂ ਤੇ ਲਾਇਆ, ਆਪਣੀਆਂ ਪੱਗਾਂ ਤੇ ਲਾਉਂਦੇ ਨੇ, ਅਖੌਤੀ ਨਿਹੰਗ ਇਹ ਜਨਰਲ ਅਡਵਾਇਰ ਦੇ ਚੇਲੇ ਨੇ, ਨਾ ਇਹ ਸਿੰਘ ਹੋ ਸਕਦੇ ਨੇ, ਨਾ ਇਹ ਖਾਲਸੇ ਹੋ ਸਕਦੇ ਨੇ, ਨਾ ਇਹ ਸਿੱਖ ਹੋ ਸਕਦੇ ਨੇ। ਜਿਹੜੇ ਸਿੱਖ ਹੋਣਗੇ, ਸਿੰਘ ਹੋਣਗੇ, ਉਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਨਹੀਂ ਕਰਨਗੇ। ਜਦੋਂ ਇਹ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦੇ ਦਿੰਦੇ ਨੇ, ਤਾਂ ਫਿਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਜਦੋਂ ਇਹ ਜਨਰਲ ਅਡਵਾਇਰ ਦੇ ਲੋਗੋ ਨੂੰ ਝੰਡੇ ਤੇ ਲਾ ਕੇ ਗੁਰਦੁਆਰਿਆਂ 'ਚ ਝੰਡੇ ਚੜਾਉਂਦੇ ਨੇ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ। ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਲਓ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਵੀ ਦਰਸ਼ਨ ਕਰ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਦੂਜੇ ਪਾਸੇ ਜਨਰਲ ਅਡਵਾਇਰ ਦਾ ਲੋਗੋ ਆ, ਜਿਹਦੇ ਥੱਲੇ ਲਿਖਿਆ ਵੀ ਹੋਇਆ ਇਹ ਲੋਗੋ ਕਿਹੜੀ ਕੰਪਨੀ ਨੇ ਕਿੱਥੇ ਬਣਾਇਆ ਸੀ, ਉਹ ਤੁਸੀਂ ਪੜ੍ਹ ਲਵੋ ਇੰਗਲਿਸ਼ 'ਚ। ਇਹ ਜਨਰਲ ਅਡਵਾਇਰ ਦਾ ਲੋਗੋ ਆ। ਉਹ ਸਮਿਆਂ ਦੇ ਵਿੱਚ ਜਦੋਂ ਅੰਗਰੇਜ਼ ਭਰਤੀ ਕਰਦੇ ਸੀ ਪੰਜਾਬੀਆਂ ਨੂੰ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਉਂਦੇ ਸੀ, ਬੈਚ ਬਣਾਇਆ ਸੀ ਜਿਨ੍ਹਾਂ ਨੂੰ ਸਿੱਖ ਬਟਾਲੀਅਨ ਦਾ ਨਾਂ ਦਿੱਤਾ ਸੀ, ਪਰ ਉਹ ਸਿੱਖ ਬਟਾਲੀਅਨ ਨਹੀਂ ਸੀ। ਜੇ ਸਿੱਖ ਹੁੰਦੇ ਤਾਂ ਆਪਣੇ ਆਜ਼ਾਦ ਪੰਜਾਬ ਲਈ ਲੜਦੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਾ ਬਰਬਾਦ ਹੋਣ ਦਿੰਦੇ, ਕਿਉਂਕਿ ਉਹ ਇੱਕ ਤਨਖਾਹੀਏ ਸੀ। ਜਿਵੇਂ ਅੱਜ ਭਾਰਤੀ ਫੌਜ ਦੇ ਵਿੱਚ ਤਨਖਾਹੀਏ ਸਿੱਖ ਭਰਤੀ ਹੁੰਦੇ ਨੇ, ਪਰ ਉਹ ਤਨਖਾਹੀਏ ਸੀ, ਸਿੱਖ ਨਹੀਂ ਸੀ। ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਸੀ, ਥੱਲਿਓਂ ਚੌੜਾ ਉੱਤੋਂ ਚੌੜਾ। ਇਹ ਜਨਰਲ ਅਡਵਾਇਰ ਦਾ ਲੋਗੋ ਆ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਪਰ ਅੱਜ ਜਿਹੜੇ ਗੁਰਦੁਆਰੇ ਦੀਆਂ ਕਮੇਟੀਆਂ 'ਚ ਜਾਂ ਸ਼੍ਰੋਮਣੀ ਕਮੇਟੀ ਵਾਲੇ ਪਾਪੀ ਮਸਟੰਡੇ ਇਹ ਲੋਗੋ ਨੂੰ ਝੰਡਿਆਂ ਤੇ ਲਾਉਂਦੇ ਨੇ, ਤਾਂ ਝੰਡਿਆਂ ਤੇ ਇਹ ਲੋਗੋ ਨੂੰ ਲਾ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਪਾਪੀ। ਪਰ ਗੁਰੂ ਦੀ ਇਹ ਸੰਗਤੇ ਇਹ ਪਾਪੀ ਉਦੋਂ ਹੀ ਹਟਣਗੇ ਜਦੋਂ ਤੁਸੀਂ ਰੌਲਾ ਪਾਉਣ ਲੱਗੋਗੇ। ਜੇ ਗੁਰੂਆਂ ਦੇ ਸਿੰਘ ਹੋ, ਸਿੱਖ ਹੋ ਤੇ ਜੇ ਕੋ ਸਿੱਖਣਾ ਚਾਹੁੰਦੇ ਹੋ ਤਾਂ ਇਤਿਹਾਸ ਸਿੱਖੋ ਕਿ ਸਾਡਾ ਇਤਿਹਾਸ ਕੀ ਸੀ। ਇਤਿਹਾਸ ਬੇਇਤਿਹਾਸ ਕਰਕੇ ਇਹ ਮਸਟੰਡਿਆਂ ਨੇ, ਇਹ ਰਾਜਨੀਤਿਕ ਲੋਕਾਂ ਨੇ ਪੇਸ਼ ਕੀਤਾ। ਅੱਜ ਦੁਨੀਆ ਤੇ ਕਿੰਨੀਆਂ ਖਾਲਿਸਤਾਨ ਖਾਲਿਸਤਾਨ ਕਹਿਣ ਵਾਲੀਆਂ ਕੰਪਨੀਆਂ ਨੇ, ਉਹ ਕੀ ਕਰਦੀਆਂ ਨੇ? ਉਹੀ ਜਿਸ ਨੇ ਖਾਲਸੇ ਦਾ ਰਾਜ ਭਾਗ ਲੁੱਟਿਆ, ਉਹਦਾ ਹੀ ਲੋਗੋ ਲਾ ਕੇ ਉੱਪਰ ਤੇ ਥੱਲੇ ਖਾਲਿਸਤਾਨ ਲਿਖ ਕੇ ਨਾਅਰੇ ਲਾਉਂਦੇ ਫਿਰਦੇ ਨੇ, ਬਣਾ ਕੇ ਰਹਾਂਗੇ ਖਾਲਿਸਤਾਨ। ਓਏ ਪਹਿਲਾਂ ਇਤਿਹਾਸ ਨੂੰ ਤਾਂ ਪੜ੍ਹ ਲਓ, ਤੁਸੀਂ ਲੋਗੋ ਤਾਂ ਹਟਾ ਨਹੀਂ ਸਕੇ ਜਨਰਲ ਅਡਵਾਇਰ ਦਾ, ਬਣਾ ਲਓਗੇ ਤੁਸੀਂ ਖਾਲਿਸਤਾਨ? ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਕੇ ਬਣਾਵੋਗੇ ਤੁਸੀਂ ਖਾਲਿਸਤਾਨ? ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਕੇ ਬਣਾਵੋਗੇ ਤੁਸੀਂ ਖਾਲਿਸਤਾਨ?
ਜਨਰਲ ਅਡਵਾਇਰ ਦਾ ਝੰਡਾ ਚੱਕ ਕੇ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਤੁਹਾਡਾ ਪੰਥ ਮਹਾਰਾਜ ਜਨਰਲ ਅਡਵਾਇਰ ਆ? ਪਾਪੀਓ, ਤੁਸੀਂ ਕਿਉਂ ਘੋਰ ਪਾਪ ਕਰਦੇ ਹੋ? ਗੁਰੂ ਦੀ ਸੰਗ ਤੇ ਅਸੀਂ ਦੋ ਹਜ਼ਾਰ ਉੱਨੀ ਤੋਂ ਜੁੱਤੀ ਲਾਉਨੇ ਆ, ਇਸ ਲੋਗੋ ਦੇ ਉੱਤੇ, ਜਨਰਲ ਅਡਵਾਇਰ ਦੇ ਲੋਗੋ ਤੇ ਜੁੱਤੀ ਲਾਉਨੇ ਆ, ਅੱਗ ਲਾਉਨੇ ਆ, ਗੋਹਾ ਮਾਰਦੇ ਆ। ਕੋਈ ਦੁਨੀਆ ਤੇ ਅੱਜ ਤਿੱਕਰ ਇੱਕ ਵੀ ਨਹੀਂ ਬੋਲਿਆ। ਕਿਉਂ ਨਹੀਂ ਬੋਲੇ? ਇਹਨਾਂ ਨੂੰ ਪਤਾ ਕਿ ਜਨਰਲ ਅਡਵਾਇਰ ਦਾ ਲੋਗੋ ਆ, ਇਹਨਾਂ ਨੂੰ ਪਤਾ ਕਿ ਇਹ ਬੇਅਦਬੀ ਕਰਦੇ ਨੇ, ਇਹਨਾਂ ਨੂੰ ਪਤਾ ਕਿ ਬੇਅਦਬੀ ਇਹ ਕਰਦੇ ਨੇ, ਅਸੀਂ ਨਹੀਂ ਕਰਦੇ, ਤਾਂ ਕਰਕੇ ਨਹੀਂ ਇਹ ਬੋਲਦੇ, ਕਿਉਂਕਿ ਇਹ ਅੱਜ ਗੁਰੂ ਘਰ ਦੇ ਦੁਸ਼ਮਣ ਨੇ, ਨੂਣ ਹਰਾਮੀ ਨੇ, ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ, ਗੁਰੂਆਂ ਦੇ ਨਿਸ਼ਾਨ ਸਾਹਿਬ ਦਾ ਤੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਇਹ ਪਾਪੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।